ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜੇ ਆ ਟਰੈਕਟਰ ਮੰਡੀ ਤਲਵੰਡੀ ਸਾਬੋ, ਬਾਈ ਤੀਰਥ ਗੋਲਡ ਦੀ ਮੰਡੀ 'ਚ। ਤੀਰਥ ਗੋਲਡ ਜਿਹੜਾ ਬੰਗੀ ਵਾਲਾ ਤੀਰਥ ਖੁਰਮੀ ਆ ਨਾਂ, ਪਰ ਸਾਡਾ ਤੀਰਥ ਗੋਲਡ ਹੈ।
ਖੁਰਮੀ।
ਗੋਲਡ ਦਾ ਨਾਂ ਤੁਹਾਨੂੰ ਇਹ ਦੱਸ ਦਿੰਦੇ ਆ, ਬਾਈ ਨਾਲ ਮਿਲਾ ਕੇ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਦੇਵਾਂਗੇ। ਬਾਈ ਤੀਰਥ ਖੁਰਮੀ ਕੋਲੇ ਟਰੈਕਟਰ ਇਹੋ ਜਿਹੇ ਆ ਵੀ ਤੁਸੀਂ ਆਪ ਹੀ ਕਹੋਗੇ ਬਾਈ ਯਾਰ, ਜਿਹੜਾ ਰੇਟ ਤੀਰਥ ਦੇ ਦੂਗਾ ਉਹ ਰੇਟ ਕੋਈ ਟਰੈਕਟਰ ਨਹੀਂ ਦੇ ਸਕਦਾ। ਮਿਲਾਉਣੇ ਆ ਤੁਹਾਨੂੰ ਤੀਰਥ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਤੀਰਥ ਬਾਈ?
ਠੀਕ ਠਾਕ ਬਾਈ, ਚੜ੍ਹਦੀ ਕਲਾ।
ਮਾੜਾ ਜਿਹਾ ਉੱਚੀ ਬੋਲੀਂ।
ਠੀਕ ਠਾਕ ਜੀ ਬਾਈ ਜੀ।
ਗੜਾ ਕੇ ਜੇ ਹੈਂ।
ਮੈਂ ਕਿਹਾ ਕੋਈ ਗੱਲ ਨਹੀਂ।
ਕੜਕ ਕੇ ਜੇ, ਸੌਰੀ।
ਠੀਕ ਹੈ ਜੀ।
ਤੇ ਤੀਰਥ ਬਾਈ, ਪਹਿਲਾਂ ਤਾਂ ਜਿਹੜਾ ਤੈਨੂੰ ਪਿਆਰ ਨਾਲ ਅਸੀਂ ਗੋਲਡ ਨਾਂ ਦਿੱਤਾ ਹੈ, ਗੋਲਡ ਬਾਈ ਅਸੀਂ ਤਾਂ ਦਿੱਤਾ ਹੈ, ਤੁਹਾਨੂੰ ਸ਼ੁਰੂ 'ਚ ਹੀ ਦੱਸ ਦਿੰਦੇ ਆ, ਬਾਈ ਦਾ ਗੋਲਡ ਦਾ ਕੰਮ ਸੀ।
ਹਾਂ, ਠੀਕ ਆ।
ਸੁਨਿਆਰੇ ਦਾ ਕੰਮ ਛੱਡ ਕੇ ਬਾਈ ਨੇ ਟਰੈਕਟਰਾਂ ਦਾ ਵਪਾਰ ਸ਼ੁਰੂ ਕਰ ਲਿਆ।
ਹਾਂਜੀ।
ਤੇ ਬਾਬੇ ਦੀ ਕਿਰਪਾ ਨਾਲ ਇਹ ਵੀ ਸੋਨੇ ਵਾਲਾ ਕੰਮ ਹੀ ਹੈ।
ਹਾਂਜੀ, ਹਾਂ।
ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਗਿਆ ਨਾਲ।
ਹਾਂ।
ਸੋਨੇ ਦਾ ਸੀਗੇ, ਨਾਲ ਸੁਹਾਗੇ ਵਾਲਾ ਕੰਮ ਹੋ ਗਿਆ।
ਸੁਹਾਗੇ ਵਾਲੇ।
ਤੀਰਥ ਟਰੈਕਟਰ ਲੈ ਕੇ ਆਇਆ। ਤੀਰਥ ਬਾਈ ਕਹਿੰਦਾ ਜਿਹੜੇ ਮੁੱਲ 'ਚ ਮੈਂ ਟਰੈਕਟਰ ਦੇ ਦੂੰ 855 ਤੁਹਾਨੂੰ ਨਵਾਂ 2022-23 ਮਾਡਲ ਆ, ਪੁਰਾਣੀ ਜੋ ਵਾਲਾ।
ਹਾਂਜੀ।
ਟੌਪ ਮਾਡਲ ਟਰੈਕਟਰ ਕੋਈ ਹੋਰ ਦੇ ਨਹੀਂ ਸਕਦਾ।
ਨਹੀਂ ਦਿੰਦਾ।
ਤੀਰਥ, ਦਿਖਾ ਫਿਰ ਟਰੈਕਟਰ ਤੇਰਾ।
ਦੇਖੋ ਬਾਈ, ਚੈੱਕ
ਦੇਖੋ ਕਰੋ। ਟਰੈਕਟਰ ਚੰਗੀ ਤਰ੍ਹਾਂ ਝਾਤ ਮਾਰ ਲਓ ਬਾਈ ਟਰੈਕਟਰ ਤੇ ਚੰਗੀ ਤਰ੍ਹਾਂ, ਕਿਉਂਕਿ ਫੋਟੋ ਨਹੀਂ ਤੁਹਾਨੂੰ ਪਾਈ ਜਾਣੀ ਜੇ ਕਹੋਗੇ ਵੀ।
ਹਾਂ, ਵੀਡੀਓ ਦੇਖ ਲਓ, ਹੁਣ ਤਸੱਲੀ ਕਰ ਲਓ।
ਚੰਗੀ ਤਰ੍ਹਾਂ ਦੇਖ ਲਓ। ਆਹ ਅੱਜ ਮੀਂਹ ਦਾ ਕਰਕੇ ਨਾ ਟਰੈਕਟਰ ਤਾਂ ਕਰਕੇ ਥੋੜਾ ਜਿਹਾ ਟਾਇਰ ਟੂਰ ਜੇ ਲਿੱਬੜ ਗਏ, ਕਿਉਂਕਿ ਮੀਂਹ ਸਾਰਾ ਦਿਨ ਹੀ ਪਈ ਗਿਆ ਅੱਜ।
ਸਾਰਾ ਦਿਨ ਹੀ ਪਈ ਗਿਆ।
2022 ਮਾਡਲ ਹੈ, ਆਰਸੀ 2023 ਦੀ ਆ ਬਾਈ।
23 ਦੀ।
ਤੀਰਥ, ਕਿੰਨਾ ਚੱਲਿਆ ਵੀਰੇ ਟਰੈਕਟਰ ਇਹ?
ਇਹ ਚੱਲ ਗਿਆ ਹੋਊਗਾ ਤਕਰੀਬਨ ਜੀ ਘੰਟੇ, ਮੈਂ ਚੈੱਕ ਕਰਕੇ ਦੱਸਦਾ ਯਾਰ, ਮੈਂ ਚੈੱਕ ਭੁੱਲ ਜਾਂਦਾ ਇੱਕ ਤਾਂ ਯਾਰ।
ਦੇਖੀਂ ਵੀਰ। ਬਿਲਕੁਲ ਨਵਾਂ ਟਰੈਕਟਰ ਆ, ਫੁੱਲ ਟੌਪ ਮਾਡਲ ਆ, 16 9 28 ਦੇ ਟਾਇਰਾਂ ਵਾਲਾ ਟਰੈਕਟਰ ਹੈਗਾ। 2022-23 ਮਾਡਲ, ਚੌਰਸ ਸ਼ੋਅ ਚ ਇਹ ਤੁਹਾਨੂੰ ਪਤਾ ਅੱਜ ਇਹਦੀ ਜ਼ਿਆਦਾ ਵੈਲਿਊ ਹੈ।
ਯਾਰ ਖਰਾਬ ਹੈ।
ਹੈਂ ਜੀ?
ਖਰਾਬ ਆ ਮੀਟਰ ਜਿਹਾ।
ਅੱਛਾ, ਉਹ ਬਾਈ ਕਰੰਟ ਦਾ ਉਹ ਹੱਲ ਗਿਆ ਹੋਣਾ, ਪਾਣੀ ਪੂਣੀ ਦਾ ਹੋ ਗਿਆ।
ਹਾਂ, ਪਾਣੀ।
ਟਰੈਕਟਰ ਚੱਲਿਆ ਹੋਊਗਾ ਮੇਰੇ ਖਿਆਲ ਚ 600-700 ਘੰਟਾ।
600 ਘੰਟਾ, 700 ਘੰਟਾ।
600-700 ਘੰਟਾ ਚੱਲਿਆ ਹੋਇਆ ਟਰੈਕਟਰ ਹੈਗਾ। 855 ਫੁੱਲ ਟੌਪ ਮਾਡਲ ਟਰੈਕਟਰ ਹੈ। ਟਰੈਕਟਰ ਦੇ 85 ਤੋਂ 90 ਪੈਸੇ ਨਾਲ ਦੇ ਟਾਇਰ ਪਏ ਨੇ, ਮਗਰਾੜ ਮਰੂੜ ਵਿੱਚੋਂ ਦੇਖੋ। ਜਮਾ ਨਵਾਂ ਟਰੈਕਟਰ ਹੈ, ਫੁੱਲ ਟੌਪ ਮਾਡਲ, 3 ਸਪੀਡ ਹੈ ਨਾ?
3 ਸਪੀਡ ਹੈ।
ਹਾਂ।
16 ਟਾਇਰਾਂ, 3 ਸਪੀਡ ਹੈ। ਬਠਿੰਡਾ ਨੰਬਰ ਇਹਦਾ ਲੱਗ ਗਿਆ ਬਾਈ ਜੀ।
ਅੱਛਾ, ਨੰਬਰ ਪਹਿਲਾਂ ਹਰਿਆਣਾ ਸੀਗਾ?
ਪਹਿਲਾਂ ਹਰਿਆਣਾ ਸੀ ਬਾਈ ਜੀ, ਬਠਿੰਡਾ ਨੰਬਰ ਲੱਗ ਗਿਆ ਟਰੈਕਟਰ ਦਾ।
ਅੱਛਾ, ਤੀਰਥ ਬਾਈ, ਰੇਟ ਕੀ ਰੱਖਿਆ ਇਹਦਾ?
ਰੇਟ ਬਾਈ ਜੀ ਇਹਦਾ ਰੱਖਿਆ ਆਪਾਂ 7 ਲੱਖ ਤੇ 10,000 ਰੁਪਇਆ।
ਅੱਛਾ।
ਹਾਂਜੀ।
ਤੇ ਲੈਣ ਦੇਣ ਕਿੰਨਾ ਹੈਗਾ?
ਲੈਣ ਦੇਣ ਦੇਖ ਲਓ ਜਾਇਜ਼ ਆ।
ਜਾਇਜ਼ ਆ, ਤੁਸੀਂ ਦੱਸ ਦਿਓ।
ਦੇ ਦਾਂਗੇ, ਸਾਢੇ ਦਾ ਦੇ ਦਾਂਗੇ।
ਸਾਢੇ 6 ਦਾ, ਉਹ ਵੈਰੀ ਗੁੱਡ ਤੀਰਥ।
6 ਦਾ। ਹਾਂ,
ਨਜ਼ਾਰਾ ਲਿਆਦਾ, 5000 ਰੁਪਇਆ ਛੋੜ ਕਰਾਵਾਂਗੇ।
ਕਰ ਦੀ ਤੇਰੀ ਵੀਡੀਓ ਕਰ ਦੇ ਯਾਰ।
ਸੌਦਾ ਕਰਕੇ। ਵੈਰੀ ਗੁੱਡ। 6,45,000 ਦਾ ਬਾਈ, 22-23 ਮਾਡਲ ਟਰੈਕਟਰ ਕਿਤੋਂ ਨਹੀਂ ਮਿਲਦਾ ਚੌਰਸ ਸ਼ੋਅ ਚ, ਕਿਤੋਂ ਮਰਜ਼ੀ ਜਾ ਕੇ ਤੁਸੀਂ ਗੇੜੇ ਖਾ ਆਇਓ। 5.5 ਲੱਖ ਰੁਪਏ ਦਾ ਟਰੈਕਟਰ ਤੇ ਲੋਨ ਹੋ ਜੂ, 5 ਤੋਂ 5.5 ਲੱਖ।
ਹੋ ਜੂਗਾ।
ਸਿਰਫ ਲੱਖ 1.25 ਲੱਖ ਰੁਪਏ ਤੁਹਾਡੇ ਕੋਲੇ ਚਾਹੀਦਾ, 855 ਲੈ ਜਾਓ, ਚੌਰਸ ਸ਼ੋਅ ਵਾਲਾ ਜਮਾ ਨਵਾਂ ਤੀਰਥ ਹੈ ਨਾ ਬਾਈ?
ਜਮਾ ਨਵਾਂ।
ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ।
ਫੁੱਲ ਗਾਰੰਟੀ ਬਾਈ,
ਕੋਰਾ ਟਰੈਕਟਰ ਆ ਬਾਈ ਚੌਰਸ ਸ਼ੋਅ ਵਾਲਾ। ਤੈਨੂੰ ਪਤਾ ਹੁਣ ਅੱਜ ਨਵੀਂ ਸ਼ੋਅ ਆ ਗਈ, ਇਸ ਕਰਕੇ ਇਹਦੀ ਜ਼ਿਆਦਾ ਵੈਲਿਊ ਹੈਗੀ, ਅੱਜ ਕੱਲ ਜ਼ਿਆਦਾ ਵਿਕਦੇ ਆ। ਤੀਰਥ ਕੋਲੇ ਇੱਕ ਹੋਰ ਇਹੋ ਜਿਹਾ ਤੋਹਫਾ ਹੈ ਨਾ।
ਸਟੈਂਡਰਡ।
ਆ ਜਾਓ, ਦਿਖਾਉਣਾ ਸਟੈਂਡਰਡ ਜੀ।
ਆਹ ਬੰਦਾ ਬੜੀ ਹਵਾ ਜੀ ਕਰੀ ਜਾਂਦਾ। ਕਿਵੇਂ?
ਵੇਚਤੀ ਮਹਿੰਦਰੀ ਬਾਈ, ਤੇਰੀ ਵੀਡੀਓ ਤੇ ਅਗਲੇ ਦਿਨ ਵਿਕ ਗਈ ਸੀ।
ਧੰਨਵਾਦ। ਤੇ 5000 ਰੁਪਏ ਮੇਰਾ?
5000 ਰੁਪਏ ਕੋਈ ਨਾ ਤੇਰਾ ਦੱਸ।
ਗੂਗਲ ਪੇ ਕਰ ਦੇਗਾ।
ਜਿਹੜਾ ਵਾਅਦਾ ਕੀਤਾ ਸੀ। ਆਹ ਬੰਦੇ ਦੀ ਮਹਿੰਦਰੀ ਵਿਕੀ ਸੀ ਬਾਈ, ਮਹਿੰਦਰੀ ਵਰਗਾ ਹੀ ਆਪ ਆ, 5000 ਮੇਰਾ ਮੁੱਕਰਦਾ।
ਕੈਸ਼ ਲਏਗਾ ਕਿ
ਗੂਗਲ ਪੇ?
ਗੂਗਲ ਪੇ ਕਰ ਦੇ, ਗੂਗਲ ਪੇ ਕਰ ਦੇ। ਅੱਗੇ ਬਾਈ ਇਹ ਚੱਲ ਚੌੜ ਕਰਦੇ ਸੀ, ਅੱਗੇ ਤੀਰਥ ਦਾ ਆਪਾਂ ਜਿਹੜਾ ਤੋਹਫਾ ਹੈਗਾ, DI 460 double clutch, high low medium 3 speed। Model ਕਿਹੜਾ ਤੀਰਥ ਬਾਈ ਇਹ?
ਇਹ ਬਾਈ ਜੀ 22 ਮਾਡਲ ਆ।
ਬਾਈ ਬਾਹਲੇ ਫੋਨ ਆਉਂਦੇ ਆ, ਕਹਿੰਦੇ ਬਾਈ ਸਟੈਂਡਰਡ ਟਰੈਕਟਰ ਤਕੜਾ ਹੀ ਬਾਹਲਾ ਹੈਗਾ।
ਹਾਂਜੀ।
ਠੀਕ ਹੈ, 2022 ਮਾਡਲ ਹੈ, 3 ਸਪੀਡ ਵਾਲਾ ਹੈ, ਫੁੱਲ ਟੌਪ ਮਾਡਲ। 5,65,000 ਰੁਪਇਆ ਬਾਈ ਡਿਮਾਂਡ ਕਰਦਾ ਟਰੈਕਟਰ ਦੀ। ਇੱਕ ਤਾਂ ਨਾ ਰੋਡ ਤੇ ਨਾ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਹੋ ਰਿਹਾ। 2022 ਮਾਡਲ ਹੈ, ਬਿਲਕੁਲ ਨਵਾਂ ਟਰੈਕਟਰ ਹੈ ਬਾਈ, ਜਮਾਂ ਹੀ ਕੋਰਾ ਟਰੈਕਟਰ ਹੈ, ਤੋਹਫਾ ਹੀ ਹੈਗਾ। 2022 ਮਾਡਲ, 3 ਸਪੀਡ ਟਰੈਕਟਰ ਹੈ, 80 ਪੈਸੇ ਟਰੈਕਟਰ ਦੇ ਨਾਲ ਦੇ ਟਾਇਰ ਪਿਆ, 1000 ਕੁ ਘੰਟੇ ਦੇ ਲਗਭਗ ਟਰੈਕਟਰ ਚੱਲਿਆ ਹੋਇਆ।
ਹਾਂ, 3
1000 ਘੰਟਾ, 3 ਸਪੀਡ ਫੁੱਲ ਟੌਪ ਮਾਡਲ ਲਿਆ ਜਾਂਦਾ, ਕੋਰਾ ਬੰਪਰ ਲੱਗਿਆ ਹੋਇਆ, ਟਰੈਕਟਰ 'ਚ ਕੋਈ ਕਮੀ ਨਹੀਂ ਗੀ। 5,65,000 ਰੁਪਇਆ ਬਾਈ ਡਿਮਾਂਡ ਕਰਦਾ ਟਰੈਕਟਰ ਦੀ। ਇਹ ਤੀਰਥ ਬਾਈ ਕਿੰਨੇ ਦਾ ਹੋ ਜੂ ਟਰੈਕਟਰ?
ਇਹ ਦੇ ਦਾਂਗੇ ਆਪਾਂ ਬਾਈ 5,10,000 ਰੁਪਏ ਦਾ।
5,10,000 ਦਾ ਸਵਾਦ ਜਿਹਾ ਦਿੱਤਾ ਨਹੀਂ ਯਾਰ।
ਹਾਂ।
5 ਲੱਖ ਚੋਂ ਦੱਸ ਕੀ ਮਾਣ ਕਰੇਗਾ?
ਤੂੰ ਦੇ ਦੇ ਸਵਾਦ।
5 ਲੱਖ ਚੋਂ ਦੱਸ ਕੀ ਮਾਣ ਕਰੇਗਾ?
ਪੂਰੇ 5 ਲੱਖ ਦਾ ਦੇ ਦਾਂਗੇ।
ਛੋੜ ਉੱਤੇ।
ਛੋੜ ਤੇ।
ਓ ਵੈਰੀ ਗੁੱਡ।
ਕੋਈ ਗੱਲ ਨਹੀਂ।
ਠੀਕ ਹੈ, 5 ਲੱਖ ਚੋਂ 5000 ਹੀ ਛੋੜ ਕਰਾਵਾਂਗੇ ਆਪਾਂ, 500 ਥੋੜਾ ਕਰਾਉਣੀ ਆ ਤੀਰਥ ਤੋਂ।
ਹੋਰ ਵੀ ਕਰ ਦਾਂਗੇ, ਤੇਰੀ ਵੀਡੀਓ ਦੇਖ ਕੇ ਆਊ ਯਾਰ, 5000 ਹੋਰ ਵੀ ਕਰ ਦੂੰਗਾ।
ਵੈਰੀ ਗੁੱਡ, ਜਿਉਂਦਾ ਰਹਿ। ਅੱਗੇ ਬਾਈ ਕੋਲ ਇੱਕ ਟਰੈਕਟਰ ਹੋਰ ਆ ਤੋਹਫਾ, 585। ਕਿਹੜਾ ਮਾਡਲ ਹੈ ਤੀਰਥ ਜੀ ਇਹ? ਹਾਂਜੀ, 1998 ਮਾਡਲ ਹੈ, ਸਿੰਗਲ ਕਲੱਚ ਹੈ, ਟਰੈਕਟਰ ਪੂਰਾ ਚੰਗਾ ਹੈਗਾ।
ਹਾਂਜੀ।
ਨੰਬਰ ਬਾਈ ਇਹਦਾ?
PB, PB।
PB Punjab number.
ਹਾਂਜੀ।
2,35,000 ਬਾਈ ਡਿਮਾਂਡ ਕਰਦਾ।
ਹਾਂਜੀ।
2,35,000 ਰੁਪਇਆ ਬਾਈ ਡਿਮਾਂਡ ਕਰਦਾ ਹੈਗਾ 585। ਇਹ ਬਾਈ ਜੀ ਦੁਆਬੇ 'ਚ ਬਹੁਤ ਟਰੈਕਟਰ ਦੀ ਡਿਮਾਂਡ ਹੈ ਇਹਦੀ।
ਹਾਂਜੀ।
ਦੁਆਬੇ ਦੇ ਵਿੱਚ, ਜਲੰਧਰ ਏਰੀਆ 'ਚ ਬਹੁਤ ਜ਼ਿਆਦਾ ਮੰਗ ਹੈਗੀ। ਮਗਰਾੜਾਂ ਮਗਰੂੜਾਂ ਦਾ ਦੇਖੋ, ਛੱਤਾਂ ਛੁੱਤਾਂ ਦਾ ਸਾਫ਼ ਹੈ ਟਰੈਕਟਰ। 2,35,000 ਬਾਈ ਡਿਮਾਂਡ ਕਰਦਾ। ਤੀਰਥ, ਇਹਦਾ ਸੌਦਾ ਕਿੱਥੇ ਜਾਊ ਬਾਈ?
ਇਹ ਦੇ ਦਾਂਗੇ ਬਾਈ ਆਪਾਂ ਪੂਰੇ 2 ਲੱਖ ਰੁਪਏ।
ਪੂਰੇ 2 ਲੱਖ ਦਾ। ਛੋੜ ਦੱਸ ਕਿੰਨੀ ਕਰੇਗਾ?
ਛੋੜ ਕਰ ਦਾਂਗੇ 2-3 ਹਜ਼ਾਰ ਜਿਹੜੀ।
5000।
ਕਰ ਦੇ।
5000 ਰੁਪਇਆ, 2 ਲੱਖ ਦਾ ਸੌਦਾ ਕਰਕੇ 5000 ਰੁਪਇਆ ਤੀਰਥ ਬਾਈ ਕਹਿੰਦਾ ਛੋੜ ਕਰ ਦਿਆਂਗੇ ਬਾਈ। ਟਰੈਕਟਰ ਬਾਈ ਕੋਲੇ ਇਹੋ ਜਿਹੇ
ਬਾਹ ਕੇ ਤਸੱਲੀ ਕਰਕੇ ਲੈ ਜੇ।
ਹਾਂਜੀ।
ਤਸੱਲੀ ਕਰਕੇ ਬਾਹ ਕੇ ਲੈ ਜੇ।
ਠੀਕ ਆ, ਤਸੱਲੀ ਕਰਕੇ ਬਾਹ ਕੇ ਲੈ ਜੇ ਤੀਰਥ ਬਾਈ ਕਹਿੰਦਾ।
ਬਾਹ ਕੇ।
ਬਾਈ ਜੀ, ਤਲਵੰਡੀ ਸਾਬੋ ਮੰਡੀ 'ਚ ਜਿਹੜੇ ਤਿੰਨ ਟਰੈਕਟਰ ਬਾਈ ਦੇ ਦਿਖਾਏ ਆ ਨਾ ਇਸ ਰੇਟ ਵਾਲੇ, ਕੱਲੇ ਬਾਈ ਕੋਲ ਹੀ ਆ, ਤੀਰਥ ਗੋਲਡ ਬੰਗੀ ਕੋਲੇ। ਤੀਰਥ ਖੁਰਮੀ ਬਾਈ ਦਾ ਨਾਂ ਹੈ। ਬਾਈ ਦਾ ਫੋਨ ਨੰਬਰ ਤੇ ਐਡਰੈਸ ਦੁਬਾਰਾ ਸੁਣ ਲਓ ਜੀ।
ਪਿੰਡ ਬੰਗੀ ਹੈ ਬਾਈ ਜੀ ਆਪਣਾ।
ਤੀਰਥ ਖੁਰਮੀ ਬਾਈ ਦਾ ਨਾਂ ਹੈ।
ਹਾਂ, ਤੇ 98775 99278।
98775।
ਹਾਂ, 99278।
99200 78।
78। ਹਾਂਜੀ।
ਸਮਝ ਜੀ ਨਹੀਂ ਲੱਗੀ, ਦੁਬਾਰਾ ਬੋਲੋ ਜੀ।
98775।
ਹਾਂਜੀ।
99278।
99278, 98775 99278 ਬਾਈ ਦਾ ਮੋਬਾਈਲ ਨੰਬਰ ਹੈ। ਤੀਰਥ ਅਸੀਂ ਗੋਲਡ ਕਹਿੰਦੇ ਆ ਪਿਆਰ ਨਾਲ ਤੇ ਨਾਂ ਹੈ ਪੂਰਾ ਤੀਰਥ ਬੰਗੀ।
ਹਾਂਜੀ।
ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਹੀਰਾ ਬੰਦਾ ਤੇ ਹੀਰੇ ਬਾਈ ਕੋਲੇ ਟਰੈਕਟਰ ਹੈਗੇ। ਵੀਡੀਓ ਚੰਗੀ ਲੱਗੀ, ਚਲਦੀ ਚਲਦੀ ਨਾਲ ਦੀ ਨਾਲ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਅਸੀਂ ਆਉਂਦੇ ਰਹੀਏ। ਧੰਨਵਾਦ ਜੀ।